ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ ਦੇ ਮਹਾਂਵਾਕਾਂ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਰ ਸੇਵਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਲੰਗਰ ਦੀਆਂ ਇਮਾਰਤਾਂ ਦੀ ਤੀਸਰੀ ਮੰਜ਼ਿਲ ਦੇ ਲੈਂਟਰ ਦੀ ਆਰੰਭਤਾ ਲਈ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਜੀ। ਸਤਿਗੁਰੂ ਜੀ ਕਿਰਪਾ ਕਰਨ।
ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਿਲਕੁਲ ਅੰਦਰ। ਦੱਸ ਦਈਏ ਕਿ ਨਵੇਂ ਲੰਗਰ ਘਰ ਨੂੰ ਲੈ ਕੇ ਜਿਹੜੀ ਇਮਾਰਤ ਤਿਆਰ ਕਰਵਾਈ ਜਾ ਰਹੀ ਹੈ, ਤਾਂ ਉਸ ਦੀ ਅੱਜ ਤੀਜੀ ਮੰਜ਼ਲ ਦਾ ਜੋ ਉਦਘਾਟਨ, ਲੈਂਟਰ ਦਾ ਉਦਘਾਟਨ ਕੀਤਾ ਗਿਆ। ਤਾਂ ਬਾਬਾ ਜੀ ਭੂਰੀ ਵਾਲਿਆਂ ਵੱਲੋਂ ਵੀ ਇੱਥੇ ਜੋ ਪੂਰੀ ਸੇਵਾ ਨਿਭਾਈ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਬਾਬਾ ਸੁਖਵਿੰਦਰ ਸਿੰਘ ਜੀ ਦੇ ਨਾਲ, ਉਹਨਾਂ ਦੇ ਨਾਲ ਜਿਹੜੇ ਨੇ ਹੋਰ ਸੇਵਾਦਾਰ ਮੌਜੂਦ ਨੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਮੈਨੇਜਰ ਸਾਹਿਬਾਨ, ਮੈਂਬਰ ਸਾਹਿਬਾਨ, ਤਾਂ ਸਭ ਵੱਲੋਂ ਅੱਜ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਜਗਬਾਣੀ ਟੀਵੀ ਦੇ ਉੱਤੇ, ਦਰਸ਼ਨ ਟੀਵੀ ਤੇ। ਤੁਸੀਂ ਵੇਖ ਸਕਦੇ ਹੋ ਕਿ ਤੀਸਰੀ ਮੰਜ਼ਲ ਦਾ ਜੋ ਲੈਂਟਰ ਆ, ਉਸ ਦੀ ਅੱਜ ਸ਼ੁਰੂਆਤ ਕੀਤੀ ਗਈ ਆ। ਤਾਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਹੁਣ ਇੱਥੇ ਜੋ ਲੈਂਟਰ ਪੈਣ ਦੀ ਜੋ ਸੇਵਾ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਸਤਨਾਮ ਵਾਹਿਗੁਰੂ ਜੀ ਦਾ ਜਾਪ ਲਗਾਤਾਰ ਕੀਤਾ ਜਾ ਰਿਹਾ। ਤਾਂ ਸਮੂਹ ਸੰਗਤ ਜੋ ਹੈ ਅੱਜ ਇਸ ਸੇਵਾ ਦੇ ਵਿੱਚ ਪਹੁੰਚੀ ਹੋਈ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਹ ਜੋ ਲੰਗਰ ਘਰ ਤਿਆਰ ਹੋਣੇ, ਇਹਨਾਂ ਦੀ ਜਿਹੜੀ ਤਸਵੀਰ ਹੈ, ਇਸ ਲੈਂਟਰ ਦੀ ਇੱਕ ਤਸਵੀਰ ਜਿਹੜੀ ਸਾਂਝੀ ਕੀਤੀ ਜਾਵੇ, ਜਿੱਥੇ ਕਿ ਅੱਜ ਸੰਗਤ ਵੱਲੋਂ, ਮੈਨੇਜਰ ਸਾਹਿਬਾਨ ਵੱਲੋਂ ਜੋ ਇਸ ਜਗ੍ਹਾ ਤੇ ਸੇਵਾ ਕੀਤੀ ਜਾ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਬਾਅਦ ਜੋ ਇਹ ਜਦੋਂ ਤਿਆਰ ਹੋਊਗੀ ਇਮਾਰਤ, ਤਾਂ ਇਹਨੂੰ ਲੰਗਰ ਘਰ 'ਚ ਤਬਦੀਲ ਕੀਤਾ ਜਾਏਗਾ। ਤਾਂ ਉੱਥੇ ਸੰਗਤ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਜਦੋਂ ਪਹੁੰਚੀ ਹੋਏਗੀ, ਤਾਂ ਇਸ ਇਮਾਰਤ 'ਚ ਲੰਗਰ ਘਰ ਬਣਿਆ ਹੋਊਗਾ। ਤਾਂ ਇਹ ਦੇਖ ਸਕਦੇ ਹੋ, ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਕੇ ਅੱਜ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤਾਂ ਬਾਬਾ ਜੀ, ਬੜਾ ਇਤਿਹਾਸਿਕ ਦਿਨ ਆ, ਤੀਜੇ ਲੈਂਟਰ ਦੀ ਜਿਹੜੀ ਆ ਸੇਵਾ ਹੋ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਲੰਗਰ ਹਾਲ ਦੀਆਂ ਕਾਰ ਪਾਰਕ ਦੀਆਂ ਜੋ ਕਾਰ ਸੇਵਾ ਚੱਲ ਰਹੀਆਂ ਹਨ, ਉਸੇ ਹੀ ਇਮਾਰਤ ਦਾ ਜੋ ਲੰਗਰ ਹਾਲ ਦੀ ਜੋ ਇਮਾਰਤ ਬਣ ਰਹੀ ਸੀ, ਉਸ ਦੀ ਤੀਜੀ ਜਿਹੜੀ ਹੈ ਮੰਜ਼ਿਲ ਦਾ ਲੈਂਟਰ ਅੱਜ ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਬੇਨਤੀ ਕਰਕੇ ਸ਼ੁਰੂ ਕੀਤਾ ਗਿਆ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸ਼ਹੀਦਗੰਜ ਸਾਹਿਬ ਜੀ ਦੇ ਮੈਨੇਜਰ ਸਾਹਿਬਾਨ ਅਤੇ ਹੋਰ ਮਹਾਂਪੁਰਖਾਂ ਨੇ ਜਿਹੜੀਆਂ ਹਾਜ਼ਰੀਆਂ ਭਰੀਆਂ। ਦਾਸ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ, ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਆਪ ਸਾਰਿਆਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਟੋਟਲ ਕਿੰਨੇ ਜਿਹੜੇ ਲੈਂਟਰ ਪੈਣੇ ਆ ਜੀ?
ਇਹ ਜੇ ਆਪਾਂ ਸਾਰੀ ਇਮਾਰਤ ਦਾ ਹਿਸਾਬ ਲਾਈਏ ਤੇ ਤਿੰਨ ਮੰਜ਼ਿਲਾਂ ਜਿਹੜੀ ਅੰਡਰਗਰਾਉਂਡ, ਉਹਦੇ ਵਿੱਚ ਕਾਰ ਪਾਰਕਿੰਗ ਹੈ ਤੇ ਉਸ ਤੋਂ ਉੱਪਰ ਫਿਰ ਜਿਹੜਾ ਤਿੰਨ ਮੰਜ਼ਿਲਾਂ ਜਿਹੜਾ ਉਹ ਲੰਗਰ ਹਾਲ ਦੀ ਇਮਾਰਤ ਹੈ, ਜਿਹਦੇ ਵਿੱਚ ਦੋ ਫਲੋਰਾਂ ਦੇ ਵਿੱਚ ਜਿਹੜਾ ਲੰਗਰ ਹਾਲ ਤੇ ਕਿਚਨ ਹੋਏਗਾ, ਜਾਂ ਤੀਜਾ ਜਿਹੜਾ ਲਾਸਟ ਫਲੋਰ ਹੈ ਉਹਦੇ 'ਚ ਕੇਵਲ ਜਿਸ ਤਰ੍ਹਾਂ ਮਤਲਬ ਪ੍ਰਸ਼ਾਦੇ ਪਕਾਉਣ ਵਾਲੀਆਂ ਮਸ਼ੀਨਾਂ ਜਾਂ ਲੋਹਾਂ ਦਾ ਵੀ ਲੱਗੇਗਾ ਤੇ ਕਟਿੰਗ ਵਾਸਤੇ ਇਹ ਸਾਰਾ ਲਾਸਟ ਫਲੋਰ ਦੇ ਵਿੱਚ ਜਿਹੜਾ ਇਹਦਾ ਪ੍ਰਬੰਧ ਪਲਾਨ ਕੀਤਾ ਗਿਆ ਹੈ ਜੀ।
ਧੰਨਵਾਦ ਬਾਬਾ ਜੀ। ਤਾਂ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਸਾਂਝੀਆਂ ਕੀਤੀਆਂ ਜਾਣ। ਉੱਥੇ ਜੋ ਗੁਰੂ ਘਰ ਦੇ ਜੋ ਮੈਨੇਜਰ ਸਾਹਿਬਾਨ ਨੇ ਉਹ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਜੋ ਨੇ ਇਸ ਲੈਂਟਰ ਦੀਆਂ, ਜੋ ਸੇਵਾ ਆਰੰਭ ਹੋਈ ਹੈ ਤੀਜੇ ਮੰਜ਼ਲ ਦੇ ਲੈਂਟਰ ਦੀਆਂ, ਤਾਂ ਉੱਥੇ ਆਪਾਂ ਮੈਨੇਜਰ ਸਾਹਿਬਾਨ ਜੋ ਹੈਗੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਉਹਨਾਂ ਦਾ ਕੀ ਕਹਿਣਾ ਹੈ। ਤਾਂ ਲਗਾਤਾਰ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਸ ਲੈਂਟਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤੀਸਰਾ ਲੈਂਟਰ ਜਿਹੜਾ ਹੈਗਾ, ਤਾਂ ਉੱਥੇ ਹੀ ਸਾਡੇ ਨਾਲ ਜੋ ਮੈਨੇਜਰ ਸਾਹਿਬਾਨ ਨੇ ਉਹ ਵੀ ਮੌਜੂਦ। ਮੈਨੇਜਰ ਸਾਹਿਬ, ਅੱਜ ਜਿਹੜਾ ਲੈਂਟਰ ਦੀ ਜੋ ਸੇਵਾ ਇੱਥੇ ਆਰੰਭ ਹੋਈ ਹੈ ਤੀਜੀ ਮੰਜ਼ਲ ਦੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਲੰਗਰ ਹਾਲ ਦੇ ਤੀਸਰੀ ਮੰਜ਼ਿਲ ਦੇ ਲੈਂਟਰ ਦੀ ਅੱਜ ਸ਼ੁਰੂਆਤ ਕੀਤੀ ਗਈ ਆ। ਲੈਂਟਰ ਦੀ ਸ਼ੁਰੂਆਤ ਸਮੇਂ ਸਾਡੇ ਸਤਿਕਾਰਯੋਗ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਬਾਬਾ ਸਿੰਘ ਜੀ ਗੁਮਾਨਪੁਰਾ ਅਤੇ ਸਰਦਾਰ ਜੈਬ ਸਿੰਘ ਜੀ ਬਿਆਸੀ, ਖੁਸ਼ਵਿੰਦਰ ਸਿੰਘ ਜੀ ਭਾਟੀਆ ਹਾਜ਼ਰ ਹੋਏ। ਇਹ ਬਾਬਾ ਜੀ ਸਰਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਅਤੇ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਦੇ ਸਹਿਯੋਗ ਅਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਅੱਜ ਲੈਂਟਰ ਦੀ ਸ਼ੁਰੂਆਤ ਕੀਤੀ ਗਈ ਆ। ਇਹ ਜਲਦੀ ਤੋਂ ਜਲਦੀ ਲੈਂਟਰ ਮੁਕੰਮਲ ਹੋ ਜਾਵੇਗਾ ਜੀ। ਸਾਨੂੰ ਮਾਨਯੋਗ ਪ੍ਰਧਾਨ ਸਾਹਿਬ ਜੀ ਦਾ ਵੀ ਇਹ ਆਦੇਸ਼ ਆ ਵੀ ਇਮਾਰਤੀ ਕੰਮਾਂ ਵੱਲ, ਗੁਰੂ ਘਰ ਦੇ ਇਮਾਰਤੀ ਕੰਮਾਂ ਵੱਲ ਵੱਧ ਤੋਂ ਵੱਧ ਤਵੱਜੋ ਦਿੱਤੀ ਜਾਵੇ ਅਤੇ ਬਾਬਾ ਜੀ ਦਾ ਪਰਿਵਾਰ ਬਹੁਤ ਵੱਡਾ ਤੇ ਹੋਰ ਵੱਡਾ ਹੋਣ ਡਿਆ ਆ। ਇਹ ਬੜੀ ਜਲਦੀ, ਬਹੁਤ ਜ਼ਿਆਦਾ ਇਸ ਚੀਜ਼ ਲੰਗਰ ਹਾਲ ਦੀ ਜ਼ਰੂਰਤ ਹੈ ਜੀ ਤੇ ਬਾਬਾ ਜੀ ਜਲਦੀ ਤੋਂ ਜਲਦੀ ਸੇਵਾ ਨੇਪਰੇ ਚਾੜ੍ਹਨ ਲੱਗੇ।
ਤਾਂ ਬਿਲਕੁਲ ਤੁਸੀਂ ਵੇਖਿਆ ਕਿ ਸ਼ਹੀਦਾਂ ਸਾਹਿਬ ਦੇ ਜੋ ਮੈਨੇਜਰ ਸਾਹਿਬਾਨ ਸੀਗੇ ਮੌਜੂਦ, ਤਾਂ ਉਹਨਾਂ ਵੱਲੋਂ ਵੀ ਜੋ ਅੱਜ ਦੀ ਸੇਵਾ ਨੂੰ ਲੈ ਕੇ ਸੰਗਤ ਨੂੰ ਜੋ ਹੈ ਵਧਾਈ ਦਿੱਤੀ ਗਈ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਤੁਹਾਡੇ ਨਾਲ ਗੁਰੂ ਘਰ ਨਾਲ ਸੰਬੰਧੀ ਕੱਲੀ ਕੱਲੀ ਜਾਣਕਾਰੀ, ਕੱਲੀ ਕੱਲੀ ਤਸਵੀਰ ਜਿਹੜੀ ਹੈ ਇਸੇ ਤਰ੍ਹਾਂ ਦੇ ਨਾਲ ਸਾਂਝੀ ਕਰਦੇ ਰਵਾਂਗੇ। ਦਰਸ਼ਨ ਟੀਵੀ ਦੇ ਨਾਲ ਬਣੇ ਰਹੋ, ਜਗਬਾਣੀ ਟੀਵੀ ਨਾਲ ਬਣੇ ਰਹੋ। ਕੱਲੀ ਕੱਲੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਇਸੇ ਤਰ੍ਹਾਂ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।